ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਨੇ ਜੀ? ਸਭ ਠੀਕ ਠਾਕ, ਵਧੀਆ ਜੀ। ਆਪਣੇ ਭਰਾ ਪੁੱਛਦੇ ਸੀ ਵੀ ਬੱਚੇ ਨਹੀਂ ਗਿੱਝਦੇ ਜੀ ਕਬੂਤਰਾਂ ਦੇ, ਭੱਜ ਜਾਂਦੇ ਨੇ, ਵੀ ਕਿਵੇਂ ਗਿਝਾਈਏ। ਠੀਕ ਆ ਜੀ, ਅੱਜ ਆਪਾਂ ਉਹਦੇ ਬਾਰੇ ਤੁਹਾਨੂੰ ਟੌਪਿਕ ਤੇ ਗੱਲ ਕਰਾਂਗੇ ਵੀ ਬੱਚੇ ਕਿਵੇਂ ਗਿਝਾਉਣੇ ਨੇ। ਅੱਜ ਜਿੱਦਾਂ ਜਾਲ ਨੇ ਜੀ ਦੇਖੋ, ਠੀਕ ਆ, ਆਪਣੇ ਕੋਲ ਵੀ ਆ ਤੀਹ ਪੈਂਤੀ ਬੱਚੇ ਨੇ ਗਿਝਾਉਣ ਵਾਲੇ, ਜਿਹਨਾਂ ਚੋਂ ਆਪਾਂ ਪੰਜ ਦਸ ਕੁ ਗਿਝਾ ਲਏ, ਬਾਕੀ ਗਿਝਾ ਰਹੇ ਆ। ਆਹ ਜਾਲਾਂ ਦੇ ਵਿੱਚ ਡੇਲੀ ਪਾਵਾਂਗੇ ਆਪਾਂ, ਕੱਲੇ ਕੱਲੇ ਬੱਚੇ ਨੂੰ ਇਹਦੇ ਵਿੱਚ ਪਾ ਲਓ, ਦਸ ਦਸ ਬਾਰਾਂ ਬਾਰਾਂ ਬੱਚੇ ਪਾ ਲਓ ਤੇ ਬਾਕੀ ਦੋ ਦੋ ਤਿੰਨ ਤਿੰਨ ਉੱਤੇ ਇਹਦੇ ਬਿਠਾ ਦਿਓ। ਜਿਹੜਾ ਆਪਣਾ ਇੱਕ ਦੋ ਗਿੱਝੇ ਹੋਏ ਨੇ ਕਬੂਤਰ, ਇੱਕ ਇੱਕ ਦੋ ਦੋ ਨਾਲ ਉਹ ਛੱਡ ਦਿਓ, ਇੱਕ ਇੱਕ ਨਵਾਂ ਛੱਡ ਦਿਓ ਇਹਨਾਂ ਦੇ ਨਾਲ ਉੱਪਰ ਜਾਲਾਂ ਦੇ। ਲਓ ਦੇਖੋ ਬਈ, ਆ ਜਾਲਾਂ ਦੇ ਵਿੱਚ ਹੁਣ ਆਪਾਂ ਬੱਚੇ ਪਾ ਕੇ ਤੇ ਛੱਡ ਦਾਂਗੇ ਇਹਦੇ ਵਿੱਚ। ਤੇ ਇੱਕ ਬੱਚਾ ਆਪਣਾ ਕੱਲ੍ਹ ਦਾ ਬਾਹਰ ਸੀਗਾ, ਹੁਣੇ ਆਇਆ ਸਵੇਰੇ ਬਾਈ। ਜਦੋਂ ਆ ਜਾਲਾਂ 'ਚ ਘਰ ਦੇਖ ਲੈਂਦੇ ਨੇ ਤਾਂ ਪ੍ਰੋਪਰ ਇਹਨਾਂ ਨੂੰ ਘਰ ਦਾ ਪਤਾ ਲੱਗ ਜਾਂਦਾ, ਆ ਜਾਂਦੇ ਨੇ। ਆਹ ਆਪਣਾ ਬੱਚਾ ਬਾਹਰ ਸੀਗਾ, ਹੁਣੇ ਆਇਆ, ਤੁਹਾਨੂੰ ਦਿਖਾਉਂਦੇ ਆ। ਰਾਤ ਕੱਟ ਕੇ ਬਾਹਰ ਆ ਵੜ ਗਿਆ ਅੰਦਰ ਤੁਹਾਡੇ। ਲਓ ਜੀ, ਆਹ ਬੱਚਾ ਆਪਣਾ ਰਾਤ ਕੱਟ ਗਿਆ, ਹੁਣੇ ਅੰਦਰ ਵੜਿਆ, ਜਾਲ ਇਸ ਲਈ ਖੁੱਲ੍ਹਾ ਛੱਡਿਆ ਆਪਾਂ ਨੇ। ਲਓ ਬਾਹਰ ਰਹਿਣ ਹੱਡੀ ਕੱਢ ਗਿਆ ਤੇ ਹੁਣ ਆ ਗਿਆ। ਆ ਕੇ ਆਉਣ ਸਾਰੇ ਨੇ ਪਾਣੀ ਪੀਤਾ ਪਹਿਲਾਂ।
ਖੜੇ ਦੁਬਾਰਾ ਜੀ ਦਿਖਾਇਓ, ਹੱਡੀ ਦੁਬਾਰਾ ਜੀ ਦਿਖਾਇਓ।
ਇਹ ਕੱਲ੍ਹ ਬਾਹਰੇ ਰਿਹਾ ਤੇ ਅੱਜ ਸੁਬਾਹ ਆਪੇ ਆ ਗਿਆ। ਦੇਖ ਲਓ, ਹੁਣ ਆਪਾਂ ਬੱਚੇ ਬਾਹਰ ਕੱਢ ਕੇ ਜਾਲਾਂ 'ਚ ਪਾਉਣੇ ਸੀ, ਉਹ ਤੋਂ ਪਹਿਲਾਂ ਹੀ ਆ ਗਿਆ ਤੇ ਇਹਨੇ ਪਾਣੀ ਪੀ ਲਿਆ। ਇਹਨੂੰ ਹੁਣ ਆਪਾਂ ਬੱਚੇ ਨੂੰ ਇੱਥੇ ਖੁੱਲ੍ਹਾ ਹੀ ਬਿਠਾਵਾਂਗੇ ਦੂਏ ਬੱਚਿਆਂ ਨਾਲ। ਇਹਨੇ ਇਹਨੂੰ ਖੁੱਲ੍ਹੇ ਛੱਡ ਦਿੰਦੇ ਆਪਾਂ, ਠੀਕ ਹੈ ਜੀ। ਤੇ ਬਾਕੀ ਆਪਾਂ ਪਾਉਂਦੇ ਹਾਂ ਜਾਲਾਂ ਦੇ ਵਿੱਚ ਫੜ ਕੇ। ਕੁਛ ਦੇਖੀ ਖਾਈ ਫਿਰਦਾ ਮਿੱਤਰਾ।
ਕੀ ਕਰੀ ਫਿਰ ਤਾਂ?
ਇਹ ਬੱਚੇ ਦੀਆਂ ਅੱਖਾਂ ਦੁਖਦੀਆਂ ਸੀ, ਇਹਦੇ ਦਵਾਈ ਪਾਈ ਸੀ ਆਪਾਂ, ਹੁਣ ਠੀਕ ਆ। ਤੇ ਉੱਤੇ ਆ ਜੰਮ ਜੇ ਗਈ ਦਵਾਈ ਨਾਲ, ਇਹਨੂੰ ਧੋ ਦਾਂਗੇ ਆਪਾਂ। ਧੋ ਕੇ ਅੱਜ ਇਹਨੂੰ ਪਾ ਦਿੰਦੇ ਆ ਜਾਲ 'ਚ। ਬਾਕੀ ਆ ਦੂਏ ਬੱਚੇ ਦਿਖਾ ਦੇ ਪੁੱਤ ਇੱਧਰ ਇਹਨੇ ਇਹਨੂੰ ਆਪਾਂ ਧੋ ਕੇ ਜਾਲਾਂ 'ਚ ਪਾ ਬੋਲੀ ਜਾਏਗਾ ਕੋਈ ਨਾ ਕੋਈ।
ਛੋਟੇ ਵਾਲੇ ਆ ਨੇ ਦੋ ਬੱਚੇ, ਇਹਨਾਂ ਨੂੰ ਵੀ ਦੋ ਤਿੰਨ ਦਿਨਾਂ ਤੱਕ ਉਧਰਲੇ ਖੁੱਡੇ 'ਚ ਕਰ ਦੇਣਾ ਹੈ। ਇਹਦਾ ਅੰਡਾ ਇੱਕ ਰੱਖਿਆ ਹੋਇਆ ਤੇ ਆ ਵੀ ਦੋ ਬੱਚੇ ਨੇ, ਤਿੰਨ ਦਿਨਾਂ ਦੇ ਹੋਏ ਨੇ ਇਹ ਸਿਰਫ ਹਜੇ।
ਤੇ ਆ ਵੀ ਦੇਖੋ ਕਿੱਡੇ ਕਿੱਡੇ ਲੱਗਦੇ ਨੇ, ਹਫਤੇ ਹਫਤੇ ਦੇ ਨੇ। ਇਹ ਸਾਰਾ ਵੀਰੇ ਫੀਡ ਦਾ ਹੀ ਕਮਾਲ ਆ। ਆਹ ਦੇਖੋ, ਇਹਨੇ ਦੋ ਅੰਡੇ ਰੱਖੇ ਹੋਏ ਨੇ। ਆਹ ਦੋ ਬੱਚੇ ਨੇ ਤੇ ਇਹਨੇ ਵੀ ਆ ਦੇਖੋ ਬੱਚਾ ਰੱਖਿਆ ਹੋਇਆ। ਆਹ ਦੇਖੋ, ਮਾ ਖਾਣ ਨੂੰ ਪੈਂਦੀ ਆ। ਆਹ ਦੇਖੋ, ਦੋ ਬੱਚੇ ਨੇ, ਖੜ ਜਾਓ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਆਹ ਦੋ ਬੱਚੇ ਨੇ। ਇਹਦਾ ਇੱਕ ਹੀ ਬੱਚਾ ਨਿਕਲਿਆ, ਇਹ ਕੱਲ੍ਹ ਹੀ ਨਿਕਲਿਆ ਜੀ ਹਜੇ। ਦੋ ਆ ਰਹੇ, ਦੋ ਆ ਰਹੇ। ਆ ਤਾਂ ਤੁਹਾਨੂੰ ਦਿਖਾਈ ਦਿੱਤੇ ਸੀ। ਇਹਦੇ ਦੋ ਆਂਡੇ ਨੇ ਤੇ ਇਹਦੇ ਵੀ ਦੋ ਹੀ ਆਂਡੇ ਨੇ। ਉਧਰ ਨੂੰ ਹੋ ਜਾ ਭਰਾਵਾ। ਇਹਦੇ ਵੀ ਦੋ ਆ ਦੇਖੋ ਆਂਡੇ ਹੀ ਨੇ। ਹੌਲੀ ਹੌਲੀ ਬੱਚੇ ਨਿਕਲ ਜਾਣਗੇ। ਤੇ ਆਹ ਦੇਖੋ, ਇਹਨਾਂ ਦੇ ਦੋ ਬੱਚੇ ਨੇ।
ਬੋਲੀ ਜਾਇਆ ਕਰ ਪੁੱਤ,
ਆਹ ਰਹੇ ਦੋ ਬੱਚੇ
ਉੱਚੀ ਬੋਲਿਆ ਕਰ।
ਤੇ ਆਹ ਵੀ ਬੱਚੇ ਹੀ ਨੇ। ਇਹ ਥੋੜੇ ਹੋਰ ਹੋ ਜਾਣ ਫਿਰ ਇਹ ਫਿਰ ਇਹਨਾਂ ਨੂੰ ਵੀ ਉੱਧਰਲੇ ਖੁੱਡੇ 'ਚ ਕਰਾਂਗੇ। ਇੱਕ ਆ ਵੀ ਬੱਚਾ ਦੇਖੋ, ਬੜਿਆਂ ਦੇ ਵਰਗਾ ਹੀ ਲੱਗਣ ਲੱਗ ਗਿਆ। ਇਹਨੂੰ ਵੀ ਕਰਦੇ ਇੱਕ ਦੋ ਦਿਨਾਂ 'ਚ ਉੱਧਰ, ਤੇ ਇਹਨੂੰ ਵੀ। ਇਹ ਦੋਵੇਂ ਇਕੱਠੇ ਭਰਾ ਨੇ। ਚਲੋ ਹੁਣ ਆਪਾਂ ਦਿਖਾਉਂਦੇ ਹਾਂ ਜਾਲਾਂ 'ਚ ਪਾਏ ਹੋਏ ਕਬੂਤਰ। ਹਜੇ ਤੱਕ ਪਾਪਾ ਨੇ ਜਾਲਾਂ 'ਚ ਛੇ ਹੀ ਕਬੂਤਰ ਪਾਏ ਨੇ,
ਲਓ ਜੀ, ਇੱਦਾਂ ਆਪਾਂ ਪ੍ਰੋਪਰ ਤਰੀਕੇ ਨਾਲ ਸਾਰੇ ਵਿੱਚ ਸੱਤ ਅੱਠ ਵਾੜ ਦਾਂਗੇ ਇਹਦੇ, ਤਿੰਨ ਛੇ ਤੋਂ ਅੱਠ ਹੋ ਗਏ, ਬਸ ਠੀਕ ਆ।
ਅੱਠ ਹੋ ਗਏ।
ਕਿਉਂਕਿ ਆਪਣੇ ਕੋਲ ਬੱਚੇ ਦਸ ਕੁ ਗਿੱਝ ਗਏ ਨੇ ਤੇ ਉਹਨਾਂ ਨੂੰ ਇਹਨਾਂ ਦੇ ਉੱਤੇ ਖੁੱਲ੍ਹੇ ਛੱਡਾਂਗੇ ਆਪਾਂ ਹੌਲੀ ਹੌਲੀ। ਆਉਂਦੇ ਆ ਤਰੀਕਾ ਸਾਰਾ ਗਜਾਉਣ ਦਾ। ਇੱਕ ਤਾਂ ਵੱਧ ਤੋਂ ਵੱਧ ਛਤਰੀਆਂ ਜ਼ਰੂਰ ਲਗਾਓ ਇਹਨਾਂ ਨੂੰ, ਠੀਕ ਹੈ ਜੀ। ਆਪ ਤਾਂ ਛਤਰੀ ਵੀ ਦੇ ਦੇ ਇੱਕ ਹੋਰ ਠੀਕ ਹੈ ਜੀ।
ਬਾਂਸ ਪੈਪ ਦੇ ਵਿੱਚੋਂ ਉਹ ਛਤਰੀ
ਕਿਹੜਾ ਦਵਾਂ?
ਕੋਈ ਨਹੀਂ, ਤੂੰ ਇੱਧਰ ਵੀਡੀਓ ਬਣਾ ਲਾ ਬਸ। ਛਤਰੀ ਖੜੀ ਕਰ ਲਈ ਪਹਿਲਾਂ। ਆ ਬੱਚਾ ਗਿੱਝਿਆ ਹੋਇਆ ਆ ਕੱਢਤਾ ਛਤਰੀ ਤੇ ਬਾਈ ਜੀ। ਦੋ ਆਪਣੇ ਜਿਹੜੇ ਉਡਾਰੀ ਵਾਲੇ ਨੇ, ਦੋ ਦੇ ਅੱਜ ਦੋ ਉਡਾਏ ਹੋਏ ਨੇ, ਉਹ ਇੱਕ ਦੇ ਘੇਰੇ ਨੇ। ਥੋੜੀ ਉੱਚੀ ਕਰਕੇ ਇੱਥੇ ਪਾ ਦਿੰਦੇ ਆ ਬਾਂਸ ਦੇ ਵਿੱਚ ਇਹਨੂੰ। ਸਾਂਚੇ ਹੀ ਲਾਉਣਾ ਪੈਣਾ, ਉਹ ਸਾਂਚੇ 'ਚ ਪਾਉਣਾ, ਕਿਹੜੇ 'ਚ ਪਾਉਣੇ ਨੇ, ਇਹ 'ਚ ਪਾਉਣੇ।
ਹੂੰ।
ਲਓ ਜੀ, ਆਹ ਛਤਰੀ ਉੱਧਰ ਪਾਵਾਂਗੇ, ਆ ਸਾਂਚੇ ਦੇ ਵਿੱਚ ਜਾਲ ਪਾ ਦਾਂਗੇ। ਥੋੜਾ ਨੀਵਾਂ ਕਰਕੇ ਤਾਂ ਪਾਈਦਾ, ਇਹਦੇ 'ਚ ਉੱਚਾ ਪਾਵਾਂਗੇ ਵੀ ਬੱਚੇ ਜਿੱਦਾਂ ਕਈ ਵਾਰੀ ਉੱਚੇ ਨਹੀਂ ਹੁੰਦੇ, ਨੀਵੇਂ ਨੀਵੇਂ ਆ ਕੇ ਬੈਠਣ ਆ ਜਾਂਦੇ ਨੇ ਨੀਵੀਂ ਜਗ੍ਹਾ ਤੇ, ਉਹਦੇ ਵਾਸਤੇ ਆ। ਟਾਈਟ ਕਰ ਲੈਂਦੇ ਆ। ਬਸ ਫਸ ਗਿਆ ਪੈਪ। ਲਓ ਜੀ, ਇੰਨਾ ਕੁ ਨੀਵਾਂ ਆਪਾਂ ਤਾਂ ਪਾਤਾ, ਇਹ ਤੇ ਆਪਾਂ ਨੂੰ ਚੜਾਉਣੇ ਸੌਖੇ ਰਹਿਣਗੇ। ਆਓ ਪੁੱਤ, ਪਰਲੀ ਛਤਰੀ ਕੱਢੀ, ਉੱਧਰ ਪਾਉਣੇ ਆ ਪਰਲੇ ਖੁੰਝੇ ਤੇ, ਇੱਥੇ ਫਿਰ ਉਹ ਦੂਏ ਜਾਲ ਤੇ ਜਾਂਦੇ ਆ। ਆਹ ਚੱਕ ਲਾ, ਪਰਲੀ ਚੱਕ ਲਈ, ਉਹ ਪਰਾਂ ਲੈ ਜਾ ਪਰਲੀ, ਉਹ ਉੱਥੇ ਪੈਪ ਪੂਈ ਪਾਵਾਂਗੇ।
ਉੱਧਰ ਲੈ ਜਾ ਐਂਡ ਤੇ।
ਹਾਂ, ਇਹ ਚ ਪਾ ਦੇ, ਇਹ ਚ ਚ ਪਾ ਦੇ। ਹੁਣ ਤੇ ਆ ਦੂਜੇ ਜਾਲ ਦੇ ਵਿੱਚ ਵੀ ਆਪਾਂ ਪਾਵਾਂਗੇ ਬੱਚਿਆਂ ਨੂੰ, ਤੇ ਫਿਰ ਇਹਦੇ ਉੱਤੇ ਖੁੱਲੇ ਛੱਡ ਦਾਂਗੇ। ਲਓ ਜੀ, ਆਹ ਦੇਖੋ, ਤਾਂ ਇੱਕ ਇੱਕ ਵਾਰ ਆਪਾਂ ਜਾਲਾਂ ਤੇ ਬਿਠਾਤੇ ਤੇ ਜਾਲਾਂ ਨੂੰ ਫੜਨ ਲੱਗ ਗਏ। ਠੀਕ ਆ ਜੀ, ਇਹ ਛੱਡਤੇ ਆਪਾਂ ਨੇ, ਉਹ ਆ ਜਾਊਗਾ ਬੱਚਾ ਆਪਣੇ ਆਪ, ਕਿਉਂਕਿ ਉਹ ਕੱਲ ਬੈਠਿਆ ਸੀਗਾ।
ਬੱਚੇ ਆਪਣੇ ਜਾਲਾਂ ਤੇ ਆਉਂਦੇ ਨੇ, ਇਹਨਾਂ ਨੂੰ ਛੱਡੀ ਜਾਵਾਂਗੇ, ਆਪਣੇ ਆਪ ਛਤਰੀ ਯਾਰ ਜਾਲਾਂ ਤੇ ਜਾਣਗੇ। ਠੀਕ ਹੈ ਜੀ। ਉਹ ਦੇਖੋ ਆ ਦੇਖੋ ਜਾ ਰਿਹਾ ਜਾਲ ਤੇ, ਉਹ ਬੈਠ ਗਿਆ। ਇਹ ਇਦਾਂ ਹੀ ਗਿੱਜਣੇ ਨੇ ਜੀ। ਹੁਣ ਆਪਾਂ
ਤੀਜਾ ਵੀ ਬਹਿ ਗਿਆ, ਤੀਜਾ ਵੀ ਬਹਿ ਗਿਆ।
ਜਿੱਦਾਂ ਹੁਣ ਆਹ ਬੱਚਾ ਬਿਲਕੁਲ ਨਹੀਂ ਆਪਾਂ ਬਿਠਾਇਆ ਹਲੇ, ਆ ਵੀ ਕੱਲ ਬੈਠਿਆ ਉੱਡ ਗਿਆ, ਇਹ ਵੀ ਜਾਊਗਾ ਛਤਰੀ ਤੇ, ਉੱਧਰ ਬਹਿ ਗਿਆ ਦੂਆ। ਜਿੱਦਾਂ ਆਹ ਨਵਾਂ ਬੱਚਾ ਦੇਖੋ, ਬਿਲਕੁਲ ਪਹਿਲੇ ਦਿਨ ਬਿਠਾਉਣਾ, ਹਲੇ ਖੰਭ ਵੀ ਨਹੀਂ ਚੜੇ ਪੂਰੇ। ਹੁਣ ਇਹਨੂੰ ਕੀ ਆਪਾਂ ਇੱਥੇ ਜਾਲ ਤੇ ਬਿਠਾ ਲਓ, ਤੇ ਬੈਠੇ ਆ ਕਬੂਤਰ। ਇਹਨੂੰ ਆ ਦੇਖੋ ਏਦਾਂ ਇੱਥੋਂ ਪੈਰ ਪਵਾਓ ਇਹਦੇ। ਉਹ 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 ਮੁੜ ਗਿਆ ਥੋੜਾ ਪਿੱਛੇ ਨੂੰ, ਐ ਪੈਰ ਪਵਾ ਦੋ, ਆਪਣੇ ਆਪ ਉੱਡ ਚੜ ਗਿਆ ਜੀ।
ਹਾਂਜੀ,
ਆਏ ਉਹ ਚੜਨਗੇ ਸਾਰੀ ਵਾਰੀ ਵਾਰੀ। ਆ ਦੇਖੋ ਟੌਰੀ ਵਾਲਾ ਵੀ ਬੈਠ ਰਿਹਾ, ਆ ਗਿਆ ਦੇਖ ਕੇ ਇਹਨਾਂ ਨੂੰ। ਇਹ ਲਓ ਜੀ ਬਹਿ ਗਿਆ।
ਹੋ ਗਿਆ ਲੈਂਡ।
ਇਹਨੂੰ ਵੀ ਆ ਵੀ ਜਾਊ। ਇਹ ਬਹਿ ਗਿਆ ਜੀ।
ਛਤਰੀ ਤੇ ਬੈਠਦਾ ਬੈਠਦਾ ਜਾਲ ਤੇ ਲੰਘ ਗਿਆ।
ਲਓ ਜੀ ਬਹਿ ਗਿਆ ਜੀ। ਇਹ ਇਸੇ ਤਰੀਕੇ ਨਾਲ ਪਹਿਲਾਂ ਘਿਜਾਇਆ ਕਰੋ, ਉਡਾਉਣ ਦੀ ਨਾ ਕਰੋ ਬਾਈ। ਆਪਣੇ ਛੱਤ ਤੇ ਆ ਜਾਂਦਾ ਕੋਈ ਗੱਲ ਨਹੀਂ, ਜਾਲਾਂ ਤੇ ਆ ਗਿਆ, ਜਾਲਾਂ ਤੋਂ ਇਹ ਛਤਰੀ ਤੇ ਵੀ ਜਾਂਦੇ ਨੇ ਆਪਣੇ ਆਪ। ਇਹ ਪੰਜ ਚਾਰ ਦਿਨ ਇਹਨਾਂ ਨੂੰ ਇਦਾਂ ਹੀ ਫਿਰਨ ਦਿਓ, ਗੇੜਾ ਖੰਡ ਪਾ ਕੇ ਬੈਠਣ ਦਿਓ। ਉਹ ਤੋਂ ਬਾਅਦ ਜਦੋਂ ਮਰਜ਼ੀ ਇਹਨਾਂ ਨੂੰ ਡਾਰ ਚ ਪਾ ਲਿਓ ਬਾਈ, ਨਾ ਤਾਂ ਭੱਜਣਗੇ ਨਾ ਖੋਣਗੇ, ਜਿਹੜੇ ਬਾਈ ਆਪਣੇ ਕਹਿੰਦੇ ਸੀ। ਇਦਾਂ ਹੀ ਇੱਕ ਜਾਲ ਆ ਲਾਇਆ ਹਲੇ, ਦੂਜੇ ਜਾਲ 'ਚ ਮੈਂ ਪਾਉਣਾ। ਸਾਰੇ ਉਹ ਪਾ ਕੇ ਥੋੜੇ ਉੱਚੇ ਕਰ ਦੂੰਗਾ। ਬੱਚੇ ਬੈਠੇ ਆ, ਆ ਵੱਡੇ ਵੀ ਉੱਡ ਰਹੇ ਨੇ ਆਪਣੇ, ਆ ਬੱਚੇ ਵੀ ਉੱਡ ਰਹੇ ਨੇ ਵਿੱਚ। ਬਾਕੀ ਬੱਚੇ ਹੁਣ ਕੱਢਦਾ ਮੈਂ ਉੱਡਣ ਵਾਲੇ ਜਿਹੜੇ ਡਾਰੀ ਪਾ ਲਏ ਆਪਾਂ ਨੇ, ਉਹ ਵੀ ਦਿਖਾਉਂਦੇ ਆ ਜੀ ਤੁਹਾਨੂੰ। ਲਓ ਜੀ, ਜਿੱਦਾਂ ਹੁਣ ਆਹ ਬੱਚੇ ਨੇ, ਇਹ ਬੱਚੇ ਪੰਜ ਪੰਜ ਛੇ ਛੇ ਦਿਨ ਉੱਡ ਕੇ ਆ ਗਏ ਨੇ ਤੇ ਹੁਣ ਡੇਢ ਦੋ ਘੰਟੇ ਲਾਉਣ ਲੱਗ ਗਏ। ਵਿੱਚ ਹੈਗੇ ਨੇ ਪੰਜ ਘੰਟੇ ਦੇ ਵੀ ਚੱਲ ਗਏ ਬੱਚੇ, ਤੇ ਮਰਜ਼ੀ ਨਾਲ ਜਿੰਨਾ ਉੱਡਣਗੇ ਉੱਡਣ ਦੋ। ਇਹ ਆਪਣੇ ਇੱਦਾਂ ਹੀ ਨਾ ਵਾਂਗ ਪਹਿਲਾਂ ਦੋ ਚਾਰ ਦਿਨ ਕਰਕੇ ਬੈਠ ਗਏ, ਤੇ ਹੁਣ ਇਹਨਾਂ ਨੂੰ ਡਾਰੀ ਪਾ ਲਿਆ ਆਪਾਂ ਨੇ। ਲਓ ਜੀ, ਇੱਦਾਂ ਦੇ ਹੋਣਗੇ, ਚੜਨਗੇ ਇਹ ਉੱਚੇ। ਇੱਧਰ ਆਹ ਦੇਖੋ, ਇਹ ਆ ਬੱਚੇ ਸਾਰੇ ਇਹ ਡਾਰੀ ਪੈ ਚੁੱਕੇ ਨੇ ਵੱਡੇ। ਮੰਨ ਲਓ ਆਪਾਂ ਗਜਾ ਕੇ ਉੱਡਣਗੇ ਤੇ ਲਾ ਕੇ ਉੱਚੇ ਹੁਣ ਦੂਏ ਬੱਚੇ।
ਆਹ ਕੱਲ੍ਹ ਦਾ ਲੱਗੇ ਆਪਾਂ ਛੱਡਣਾ, ਇਹ ਪਰਸੋਂ ਛੱਡਿਆ ਜੀ, ਪਰਸੋਂ ਜਾਲਾਂ ਤੇ ਬੈਠੀ ਗਿਆ ਤੇ ਕੱਲ੍ਹ ਪਾਏ ਨੇ ਦਸ ਕੁ ਗੇੜੇ, ਅੱਜ ਦੇਖਦੇ ਹਾਂ ਅੱਜ ਇਹਨੂੰ ਵੀ ਛੱਡ ਦਿੰਦੇ ਹਾਂ। ਦੌੜਦਾ ਕਿ ਬਹਿੰਦਾ ਸਿੱਧਾ ਮੈਨੂੰ ਲੱਗਦਾ ਜਾਲ ਤੇ ਬਹਿ ਗਿਆ, ਹੌਲੀ ਹੌਲੀ ਉੱਡਣਾ ਸ਼ੁਰੂ ਕਰੂਗਾ।
ਹੂੰ ਜੀ।
ਲਓ ਆਹ ਵੀ ਬੱਚਾ ਆਪਣਾ ਉੱਡਿਆ ਆ, ਚਾਰ ਕੁ ਘੰਟੇ ਲੱਗ ਗਿਆ ਲਾਉਣ। ਇਹਦੇ ਵੀ ਛੱਡਦੇ ਆ, ਆਹ ਵੀ ਛੱਡਦੇ ਆ ਨਾਲ ਡੱਬਾ। ਬਹਿ ਗਿਆ ਇਹ ਵੀ ਹਲੇ। ਕੋਈ ਨਹੀਂ ਤਾਂ ਉਡਾਉਂਦੇ ਆ, ਨਾ ਨਾ ਇਹਨੂੰ ਉਡਾਉਂਦੇ ਆ, ਇਹ ਵੀ ਬਹਿ ਗਿਆ।
ਹੌਲੀ ਹੌਲੀ
ਉੱਡੂਗਾ। ਚਲੋ ਚੱਲ, ਉਹ ਇੱਕ ਵਾਰੀ ਉੱਡ ਖੜਿਆ ਉੱਡੂਗਾ ਨਾ, ਕਈ ਵਾਰੀ ਉਹੀ ਬਹਿ ਜਾਂਦਾ। ਚੱਲ ਚੱਲ ਪਿਆ ਬੱਡੂ, ਬੈਠੇ ਦੇਖ ਕੇ ਡਰ ਜਾਂਦਾ ਨਾ।
ਆਉਣ ਲੱਗ ਗਿਆ ਉੱਚਾ।
ਆ ਆਪਣੇ ਉਹੀ ਬੱਚੇ ਨੇ ਜਿਹੜੇ ਖੰਭ ਨਹੀਂ ਸੀ ਵਧੀਆ, ਆਪਾਂ ਦਿਖਾਇਆ ਸੀ ਵੀ ਖੰਭ ਖਰਾਬ ਆਏ ਨੇ, ਤੇ ਇਹਨਾਂ ਦਾ ਵੀ ਦਿਖਾਉਂਦੇ ਆ ਤੁਹਾਨੂੰ। ਇਹਨਾਂ ਨੂੰ ਵੀ ਪ੍ਰੋਪਰ ਜਾਲਾਂ 'ਚ ਪਾਵਾਂਗੇ ਆਪਾਂ। ਲਓ ਜੀ, ਜਿਹੜੇ ਨਵੇਂ ਝਾੜ ਕੇ ਕੱਢਣਗੇ ਖੰਭ, ਦੇਖੋ ਪੂਰੇ ਵਧੀਆ ਕੱਢਣਗੇ ਚੌੜੇ। ਤੇ ਇਹਨਾਂ ਨੂੰ ਵੀ ਧੁੱਪਾਂ ਜ਼ਰੂਰੀ ਆ, ਧੁੱਪਾਂ ਲਵਾਵਾਂਗੇ ਹਨ। ਠੀਕ ਹੈ ਜੀ, ਪ੍ਰੋਪਰ। ਤੇ ਉਡਾਰੀ 'ਚ ਪਾਉਣੇ ਨੇ ਅੱਗੇ ਆਪਾਂ ਨੇ। ਇਹ ਵੀ ਉੱਡਣਗੇ ਪੂਰੇ ਚੰਗੀ ਨਸਲ ਦੇ ਨੇ ਇਹ, ਤੇ ਤੁਹਾਨੂੰ ਦੱਸਾਂਗੇ ਉੱਡਣਗੇ ਨਹੀਂ ਹੁਣ ਜਦੋਂ ਇਹਦਾ ਖੰਭ ਸਾਰੇ ਝਾੜ ਕੇ ਆ ਗਏ ਜੀ, ਉੱਡਣਗੇ ਬਹੁਤ ਚੰਗੇ ਇਹ। ਇਹ ਚਾਰ ਬੱਚੇ ਸੀਗੇ, ਪੰਜ ਜ਼ਿਆਦਾ ਇਹਨਾਂ ਦੇ ਖੰਭ ਖਰਾਬ ਸੀਗੇ। ਠੀਕ ਹੈ ਜੀ, ਤੇ ਧੁੱਪਾਂ ਪ੍ਰੋਪਰ ਜ਼ਰੂਰੀ ਹੈ ਇਹਨਾਂ ਨੂੰ, ਨਸਲੋਂ ਬਹੁਤ ਚੰਗੇ ਸੀ। ਤੇ ਕੋਈ ਗੱਲ ਨਹੀਂ, ਇਹਨਾਂ ਦੇ ਖੰਭ ਥੋੜ੍ਹੇ ਬਾਲੇ ਸਹੀ ਨਹੀਂ ਸੀਗੇ, ਫੀਡ ਤੋਂ ਬਾਅਦ ਹੁਣ ਸਹੀ ਆ ਗਰੋਥ ਸਾਰਿਆਂ ਦੀ। ਇਹ ਪਹਿਲਾਂ ਖਰਾਬ ਹੋ ਗਏ ਸੀਗੇ। ਇਹ ਉਮਰ ਦੇ ਵਿੱਚ ਜਿਹੜੇ ਉਹ ਬੱਚੇ ਉਡਾਏ ਨੇ ਜੀ, ਉਹਨਾਂ ਤੋਂ ਵੀ ਵੱਡੇ ਨੇ ਇਹ। ਇਹ ਸਿਰਫ ਮਾਜੂ ਪਾਲਣ ਕਰਕੇ ਇਹਨਾਂ ਦਾ ਕਾਰਨ ਹੋਇਆ।
ਕੀ
ਇੱਕ ਹੋਰ ਕੋਈ ਆ ਕੇ ਜਾਲ ਤੇ ਬੈਠੇ।
ਉਹ ਬੱਚੇ ਹੀ ਆਪਣੇ ਕੋਈ। ਇਹ ਸਾਰੇ ਇਦਾਂ ਹੀ ਆਪਾਂ ਪ੍ਰੋਪਰ ਜਾਲਾਂ ਦੇ ਵਿੱਚ ਪਾਵਾਂਗੇ ਬਾਈ,
ਸੱਤ ਹੋ ਗਏ ਸ਼ਾਇਦ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਹੋ ਗਏ।
ਬਾਕੀ ਉੱਪਰ ਬਿਠਾਵਾਂਗੇ। ਆ ਵੀ ਉੱਪਰ ਹੀ ਬਿਠਾਵਾਂਗੇ ਅੱਜ। ਆ ਵੀ ਨਵਾਂ ਬੱਚਾ ਖੁੱਲਾ ਬਿਠਾਵਾਂਗੇ ਆਪਾਂ। ਲੋ, ਇਹਦੀ ਵੀ ਕੰਨੀ ਹਲੇ ਪੂਰੀ ਚੜੀ ਨਹੀਂ, ਇਹ ਵੀ ਉਸੇ ਤਰੀਕੇ ਨਾਲ ਬਿਠਾ ਦਿਓ ਇਹਨੂੰ ਵੀ ਇਦਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ। ਇਹਨੂੰ ਇੱਥੇ ਜਾਲਾਂ ਤੇ ਪੈਰ ਲਵਾ ਲਓ ਮਾੜੇ, ਫਿਰ ਆਪੇ ਚੜਨ ਲੱਗ ਜਾਣਾ। ਜਦੋਂ ਐ ਚੜ ਗਏ ਉੱਪਰ, ਇਹਨਾਂ ਨੂੰ ਬੈਠੇ ਰਹਿਣ ਦਿਓ ਬਾਈ, ਆਪਣੇ ਆਪ ਉੱਠ ਕੇ ਬੈਠਣਗੇ ਤੇ ਆਪਣੇ ਆਪ ਹੀ ਗਿੱਜਣਗੇ। ਇਹਦੇ ਵਿੱਚ ਇਹਨੂੰ ਉੱਚਾ ਟੰਗ ਦਾਂਗੇ ਤਾਂ ਜਿਹੜਾ ਬੱਚਾ ਉੱਚਾ ਹੋਊ। ਆਹ ਬੱਚਾ ਬਾਈ ਜਿਹੜਾ ਰਾਤ ਕੱਟ ਗਿਆ ਬਾਹਰ, ਤੁਹਾਨੂੰ ਦਿਖਾਇਆ ਸੀ ਪਹਿਲਾਂ ਵੀ, ਇਹਨੂੰ ਵੀ ਹੁਣ ਬਿਠਾਵਾਂਗੇ ਆਪਾਂ। ਤੇ ਆਹ ਇੱਕ ਹੋਰ ਨਵਾਂ ਬਿਠਾਵਾਂਗੇ ਨਾਲ। ਦੂਆ ਬੱਚਾ ਉੱਠ ਚੁੱਕਿਆ ਆਪਣਾ, ਨਵਾਂ ਬੱਚਾ ਉੱਠ ਗਿਆ, ਆਊਗਾ ਆਪਣੇ ਆਪ। ਨਿਗਾਹ ਰੱਖੀ ਪੁੱਤ ਮਾੜੀ, ਨਵਾਂ ਇਹ ਜਦੋਂ ਥੋੜਾ ਇਹਨੂੰ ਆਪਾਂ ਛਤਰੀ ਨੂੰ ਹਿਲਾ ਵੀ ਸਕਦੇ ਹਾਂ ਤਾਂ ਨਵੇਂ ਦਾ।
ਇਧਰੋਂ ਤਾਂ ਨਹੀਂ ਆਇਆ?
ਆਇਆ ਆਇਆ ਆਇਆ, ਦਿਖਾ ਆਇਆ ਆਇਆ
ਆਇਆ।
ਆਇਆ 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 ਆਇਆ, ਪਿੱਛੇ ਗਿਆ, ਆਇਆ ਆਇਆ, ਉਹ ਹੋ ਗਿਆ ਪਿੱਛੇ
ਇੱਧਰ
ਪਿੱਛੇ ਪਿੱਛੇ ਚੱਲ ਗਿਆ ਉੱਧਰ। ਆਇਆ ਆਇਆ, ਹੁਣੇ ਬਿਠਾਇਆ ਨਾ ਤਾਂ ਕਰਕੇ।
ਉਹ ਰਿਹਾ।
ਆਇਆ ਆਇਆ
ਉਧਰ ਆ, ਪਿਛਲੀ ਕੋਠੀਆਂ ਵੱਲ ਲੰਘ ਗਿਆ। ਆਉਣ ਲੱਗ ਗਿਆ ਇੱਧਰ ਨੂੰ।
ਆਇਆ ਆ ਗਿਆ, ਆ ਗਿਆ, ਆਇਆ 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 ਆ ਗਿਆ, ਆਇਆ ਆਇਆ ਆਇਆ।
ਹੂੰ।
ਖੜ ਕੇ ਇੱਕ ਜਗ੍ਹਾ ਤੇ ਟਿਕਾ ਕੇ ਦਿਖਾਈ ਜਾਂਦਾ। ਆਇਆ ਰੇ, ਆਇਆ ਰੇ, ਉਹ ਹੋ ਗਿਆ, ਉੱਠੂਗਾ ਹੁਣ, ਉੱਠ ਕੇ ਦਿਖਾਊਗਾ ਉਹ।
ਆਇਆ ਕਿ ਨਹੀਂ ਉਧਰੋਂ?
ਇੱਧਰ ਨੂੰ ਆ ਗਿਆ ਕੋਠੀ ਵੱਲ ਨੂੰ, ਉਧਰ ਨੂੰ ਫੇਰ ਲੰਘ ਗਿਆ। ਲੰਬੇ ਲੰਬੇ ਗੇੜੇ ਪਾ ਕੇ ਆ ਰਿਹਾ ਇਹ ਤਾਂ। ਇੱਧਰ ਨੂੰ ਤਾਂ ਆਉਂਦਾ ਹੀ ਨਹੀਂ ਪਿਆ, ਫੇਰ ਉੱਧਰ ਨੂੰ ਘੁੰਮ ਗਿਆ। ਤੁਹਾਡੇ ਵਾਲੀ ਸਾਈਡ ਤੋਂ ਦਿਖੂਗਾ।
ਉਹ ਉਹਦੇ ਪਿੱਛੇ ਪਿੱਛੇ ਆ।
ਹੂੰ।
ਕਿੱਧਰ ਗਿਆ? ਇੱਥੇ ਆਉਂਦਾ ਸੀ, ਆ ਗਿਆ ਇੱਧਰ ਪਿੱਛੇ। ਉਹ ਆ ਗਿਆ। ਤੂੰ ਉੱਤੇ ਕਾਹਤੇ ਚੜੀ ਜਾਂਦੇ ਯਾਰ?
ਉੱਪਰੋਂ ਜੀ ਵਧੀਆ ਸ਼ੋਅ ਹੋਊਗਾ।